ਸਿਆਣੇ ਕਹਿੰਦੇ ਆ, ਨਾਨਕੀ ਜਾਵਾਂਗੇ ਮੋਟੇ ਹੋ ਕੇ ਆਵਾਂਗੇ। ਬਚਪਨ ਚਲਾ ਗਿਆ, ਜਵਾਨੀ ਚਲੀ ਗਈ, ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ। ਆ ਬੱਚੇ ਆ ਦੂਜੀਆਂ ਭੈਣਾਂ ਦੇ ਚਲੇ ਗਏ ਆ, ਕੁਛ ਹੈਗੇ, ਇਹਨਾਂ ਨੇ ਵਿਚਾਰਿਆਂ ਨੇ ਕੱਲ੍ਹ ਨੂੰ ਚਲੇ ਜਾਣਾ ਤੇ ਬੱਚੇ ਖੇਡ ਰਹੇ। ਵਾਕਿਆ ਇਹਨਾਂ ਨੇ ਜਿਹੜਾ ਬਚਪਨ ਯਾਦ ਕਰਾਤਾ ਕਿ ਬਚਪਨ ਦੇ ਵਿੱਚ ਅਸੀਂ ਵੀ ਐਂ ਬਹੁਤ ਖੇਡਦੇ ਹੁੰਦੇ ਸੀ, ਹਨਾ। ਖੇਤ ਦੇ ਵਿੱਚ ਜਦੋਂ ਕੱਦੂ ਕਰਨਾ, ਵਾਹਣ ਵਾਹਿਆ ਜਾਣਾ, ਝੋਨਾ ਲਾਉਣ ਵਾਲਿਆਂ ਨੇ ਆਉਣਾ ਤਾਂ ਅਸੀਂ ਬਰਾਬਰ ਜਿਹੜਾ ਝੋਨਾ ਲਾਉਣ ਵਿੱਚ ਵੜ ਜਾਣਾ, ਲਾਉਣਾ ਆਉਣਾ ਨਾ ਆਉਣਾ, ਪਰ ਸਾਨੂੰ ਇੱਕ ਮਜ਼ਾ ਬਹੁਤ ਆਉਂਦਾ ਹੁੰਦਾ ਸੀਗਾ ਕਿ ਅਸੀਂ ਜਿਹੜਾ ਪਾਣੀ ਦੇ ਵਿੱਚ ਮੌਜ ਮਸਤੀ ਕਰਾਂਗੇ। ਸੋ ਆ ਭੈਣਾਂ ਦੇ ਬੱਚੇ ਆ ਨਾਲ
आज हम खेलेंगे ਕਬੱਡੀ। ਕਬੱਡੀ ਖੇਡਣ ਲੱਗੇ ਪੂਰਾ।
ਆ ਦੇਖੋ, ਹਾਂ, ਆ ਭਤੀਜਾ ਜੀ, ਆ ਭਾਂਜਾ ਆ, ਸਾਰਿਆਂ ਤੋਂ ਛੋਟਾ ਭਾਂਜਾ, ਭਾਂਜੀ ਆ, ਭਤੀਜੀਆਂ ਆ। ਮੇਰੀ ਸਭ ਤੋਂ ਲਾਡਲੀ ਭਤੀਜੀ, ਜਿਹਨੂੰ ਤੁਸੀਂ ਅਕਸਰ ਹੀ ਮੇਰੇ ਨਾਲ ਫੋਟੋਆਂ 'ਚ ਵੇਖਦੇ ਆ, ਆ ਮੇਰੀ ਬੇਟੀ ਆ। ਸੋ ਕਹਿੰਦੇ ਭੂਆ ਤੂੰ ਕੱਲ੍ਹ ਸਾਰਿਆਂ ਦੀਆਂ ਵੀਡੀਓ ਬਣੇ, ਜਵਾਕ ਕਹਿੰਦੇ ਸਾਡੀ ਵੀ ਜ਼ਰੂਰ ਬਣਾ ਕੇ ਪਾ। ਤੇ ਵਾਕਿਆ ਕਿਹਨੂੰ ਕਿਹਨੂੰ ਇਹ ਵੀਡੀਓ ਵੇਖ ਕੇ, ਹਾਂ, ਕਿਹਨੂੰ ਕਿਹਨੂੰ ਇਹ ਵੀਡੀਓ ਦੇਖ ਕੇ ਜਿਹੜਾ ਆਪੋ ਆਪਣਾ ਬਚਪਨ ਯਾਦ ਆ ਰਿਹਾ, ਕਿਉਂਕਿ ਆਪਣੇ ਟਾਈਮ ਤੇ ਜਿਹੜਾ ਹੁੰਦਾ ਸੀ, ਕਬੱਡੀ ਹੁੰਦੀ ਸੀ, ਖੋ ਖੋ ਹੁੰਦੀ ਸੀ, ਕੋਟਲਾ ਛਪਾਕੀ, ਜੁਮੇਰਾਤ ਆਈ ਆ, ਇਹ ਹੁੰਦੇ ਸੀ, ਹਨਾ।
ਮਮਾ, ਉੱਥੋਂ ਕਰਕੇ ਬਣਾਓ।
ਤੇ ਛਿੱਤਰ ਕਿੱਲਾ ਬੜਾ ਮਸ਼ਹੂਰ ਹੁੰਦਾ ਸੀਗਾ, ਢੂਈਆਂ ਸੇਕੀਆਂ ਜਾਂਦੀਆਂ ਹੁੰਦੀਆਂ ਸੀ। ਅੱਜ ਬੱਚਿਆਂ ਨੇ ਉਹ ਬਚਪਨ ਜਿਹੜਾ ਯਾਦ ਕਰਾਤਾ। ਤੇ ਆਹ ਮੇਰੇ ਵਾਲਾ ਪੱਟ ਭਲਾ ਟੁੱਟ ਜੇ, ਹੈ ਬਹੁਤ ਪਤਲਾ ਜਿਹਾ, ਪਰ ਤੜ ਬੜੀ ਮਾਰਦਾ ਏ। ਸੋ ਇਹ ਬੱਚੇ ਆ ਜਿਹੜੇ ਸਾਰੇ ਅੱਜ ਖੇਡ ਰਹੇ ਆ, ਇੰਜੋਏ ਕਰ ਰਹੇ ਆ। ਉਧਰ ਡੈਡੀ ਆ ਜਿਹੜੇ, ਉਹ ਨੰਗੇ ਪੈਰੀ ਸੈਰ ਕਰਨ ਲੱਗੇ ਪਏ ਆ। ਕਹਿੰਦੇ ਵਾਹਣ ਵਾਹਿਆ, ਮੈਨੂੰ ਵੀ ਲੜਦੇ ਹਟੇ ਆ, ਕਹਿੰਦੇ ਤੇਰਾ weight ਬਹੁਤ ਵੱਧਦਾ ਜਾਂਦਾ, ਤੂੰ ਨੰਗੇ ਪੈਰੀ ਤੁਰਿਆ ਕਰ, ਸੈਰ ਕਰਿਆ ਕਰ। ਤੇ ਸੋ ਬੱਚੇ ਇੱਧਰ ਦੇਖੋ, ਲੈ ਖੇਡਦੇ ਖੇਡਦਿਆਂ ਦੀ ਲੜਾਈ ਵੀ ਸ਼ੁਰੂ ਹੋ ਗਈ। ਤੇ ਆ ਇਹਨਾਂ ਨੇ ਪਾਲਾ ਬਣਾ ਲਿਆ ਰੋੜੇ ਇਕੱਠੇ ਕਰਕੇ। ਆਹ ਦੇਖੋ ਜੀ, ਸਭ ਤੋਂ ਵੱਡਾ ਪਹਿਲਵਾਨ ਆ ਜਿਹੜਾ, ਉਹ ਮੱਥਾ ਟੇਕ ਰਿਹਾ। ਤੇ ਹੁਣ ਆਪਾਂ ਦੇਖਦੇ ਹਾਂ ਥੋੜੇ ਟਾਈਮ ਦੇ ਵਿੱਚ ਇਹਨਾਂ ਦੀ ਜਿਹੜੀ ਕਬੱਡੀ ਸ਼ੁਰੂ ਹੋਣ ਲੱਗੀ ਆ। ਦੇਖਦੇ ਹਾਂ ਵੀ ਇੱਕ ਪਾਸੇ ਕੁੜੀਆਂ ਤੇ ਇੱਕ ਪਾਸੇ ਨੇ ਮੁੰਡੇ, ਦੇਖਦੇ ਹਾਂ ਵੀ ਕਿਹੜਾ ਜਿੱਤਦਾ। ਓ ਲੈ ਬਈ, ਲੈ ਬਈ, ਲੈ ਬਈ, ਲੈ ਗਏ ਨੰਬਰ ਮੁੰਡੇ, ਇੱਕ ਨੰਬਰ ਲੈ ਗਏ। ਤੇ ਮੇਰੇ ਵਾਲਾ ਥੋੜਾ ਜਿਹਾ ਜ਼ਿਆਦਾ ਕਾਹਲਾ ਵਗਦਾ ਤੇ ਫੜਿਆ ਵੀ ਜਾਣਾ। ਉਹ ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ। ਉਹ ਜਿੱਤ ਗਈਆਂ, ਜਿੱਤ ਗਈਆਂ ਵੀ ਕੁੜੀਆਂ ਜਿੱਤ ਗਈਆਂ। ਕਿੰਨੇ ਵਧੀਆ ਦਿਨ ਹੈ ਨਾ ਆ ਗਿਆ। ਆਓ ਲਓ, ਓ ਬੱਲੇ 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 ਬੱਲੇ। ਲੈ ਬਈ, ਇੱਕ ਨੰਬਰ ਮੁੰਡੇ ਵੀ ਲੈ ਗਏ ਨੇ। ਤੇ ਹੁਣ ਚੱਲੀ ਆ ਮੇਰੀ ਬੇਟੀ, ਦੇਖੋ ਇਹ ਕੀ ਕਰਕੇ ਮੁੜਦੀ ਆ ਪਹਿਲੀ ਵਾਰ।
ਸਾਰੇ ਭਰਾਵਾਂ ਨੇ ਫੜ ਲਈ। ਦੇਖੋ ਦੇਖੋ ਦੇਖੋ। ਚਲੋ ਜੀ, ਚਲੋ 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 ਬਈ, ਹਾਰ ਮੰਨ ਲਈ, ਹਾਰ ਮੰਨ ਲਈ ਬਈ, ਮੰਨ ਲਈ, ਮੰਨ ਲਈ। ਸੋ ਤੇ ਹੋਰ ਹਾਂ ਬਈ, ਜਿੱਤ ਗਏ ਮੁੰਡੇ, ਜਿੱਤ ਗਏ, ਜਿੱਤ ਗਏ। ਆਏ ਹਾਏ, ਆਏ ਹਾਏ, ਉਧਰ ਵੀ ਚੜ ਗਿਆ ਗੁੱਸਾ ਹੈ, ਤੁਹਾਡਾ ਭਲਾ ਹੋ ਜੇ। ਉਹ ਫੇਰ ਜਿੱਤ ਗਏ। ਓਏ ਪਾਲਾ ਥੋੜਾ ਜਿਹਾ ਦੂਰ ਰੱਖੀਦਾ ਹੁੰਦਾ, ਤੁਸੀਂ ਤਾਂ ਬਾਹਲੀਆਂ ਨੇੜੇ। ਵਾਹਿਗੁਰੂ ਵਾਹਿਗੁਰੂ। ਇੱਧਰ ਇੱਕ ਤੀਲੇ ਪਹਿਲਵਾਨ ਆ ਜਿਹੜਾ ਜਿਹਨੇ ਆਪਦੇ ਕੱਪੜੇ, ਹਾਂ, ਜਿਹਨੇ ਆਪਦੇ ਕੱਪੜੇ ਵੀ ਉਤਾਰ ਦਿੱਤੇ ਆ।
ਮੰਮੀ, ਅਸੀਂ ਰੇਟ ਮਾਰ ਲੱਗੇ ਆ।
ਮੇਰੇ ਵਰਗੇ ਤੋਂ ਪਵੇ ਭਾਵੇਂ ਕੌਡੀ ਨਾ ਪਵੇ, ਪਰ ਆਇਆ ਬੜੀ ਜੁਰਤ ਦੇ ਨਾਲ ਆ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ, ਚਲ ਚੱਲ ਵੀ, ਚੱਲ ਵੀ, ਚੱਲ ਵੀ। ਚਲੋ ਜੀ, ਚਲੋ ਜੀ, ਚਲੋ ਜੀ, ਲੈ ਗਏ, ਲੈ ਗਏ, ਬਰਾਬਰ ਬਰਾਬਰ। ਲੜ ਪਏ, ਲੜ ਪਏ, ਲੜ ਪਏ। ਚਲੋ ਚਲੋ ਜੀ, ਵਹਿਣੀਵਾਲ ਵਾਲਾ ਜੂਵੀ ਲੈ ਗਿਆ ਇੱਕ ਨੰਬਰ। ਸੋ ਬੜਾ ਮਜ਼ਾ ਆ ਰਿਹਾ ਵਾਕਿਆ। ਨਾਨਕਿਆਂ ਦੇ ਪਿੰਡ ਆ ਕੇ ਬੜੀਆਂ ਬੇਪਰਵਾਹੀਆਂ ਹੁੰਦੀਆਂ, ਪਰ ਇਹ ਵੀ ਇੱਕ ਕੌੜਾ ਸੱਚ ਹੈ ਵੀ ਨਾਨੇ ਨਾਨੀਆਂ ਦੇ ਨਾਲ ਮੌਜ ਬਹਾਰਾਂ ਹੁੰਦੀਆਂ, ਅੱਗੇ ਵਰਤੋਂ ਦੀਆਂ ਸਕੀਰੀਆਂ ਹੁੰਦੀਆਂ ਨੇ। ਸੋ ਆ ਜਿਹੜਾ ਸਾਰਿਆਂ ਤੋਂ ਛੋਟਾ ਵਿਚਾਰਾ, ਇਹ ਮੇਰੇ ਵਰਗਾ ਕਰਨ ਜੋਗਾ ਤਾਂ ਕੁਛ ਹੈ ਨਹੀਂ ਘੱਟ ਪਰ।
ਮੰਮਾ, ਹੀ ਬੜੀ ਰੇਟ ਤੋਂ ਹੀ ਵੀਡੀਓ ਬਣਾਈ ਸੀ।
ਓਕੇ ਜੀ, ਓਕੇ। ਸੋ ਇਹਨਾਂ ਬੱਚਿਆਂ ਦਾ ਮਾਣ ਰੱਖਣ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ, ਬੱਚਿਆਂ ਦਾ ਹੌਸਲਾ ਵਧੂਗਾ। ਤੇ ਸੋ ਦੇਖਦੇ ਹਾਂ ਹੁਣ। ਉਹ ਐਨੇ ਇੰਨੇ ਪਾਲੇ ਦੇ ਨੇੜੇ ਨਹੀਂ ਆਈਦਾ ਹੁੰਦਾ। ਉਹ ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ, ਫੜ ਲਿਆ। ਚਲੋ ਬਈ ਛੱਡ। ਆਏ ਹਾਏ, ਆਏ ਹਾਏ, ਕੁੜੀ ਵੀ ਪੂਰੀ ਕੋਸ਼ਿਸ਼ ਕਰ ਰਹੀ ਆ। ਚਲੋ ਜੀ, ਚਲੋ ਜੀ। ਉਹ ਹਜੇ ਕੰਟੀਨਿਊ ਆ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ। ਵਾਹਿਗੁਰੂ ਵਾਹਿਗੁਰੂ, ਬੱਲੇ ਬੱਲੇ ਬੱਲੇ। ਦੇਖੋ ਦੇਖੋ, ਲੈ ਬਈ, ਲੈ ਬਈ, ਲੈ ਬਈ।
ਛੱਡੋ ਸਾਡੀ ਟੀਮ ਮੈਂਬਰ ਨੂੰ।
ਬਿਲਕੁਲ ਬਿਲਕੁਲ, ਵਹਿਣੀਵਾਲ markhai ਤੋਂ ਹਾਰ। ਉਹ ਫੇਰ ਕੰਟੀਨਿਊ ਹੋ ਗਏ। ਬੱਲੇ ਬੱਲੇ ਬਈ, ਬੱਲੇ ਬੱਲੇ ਬੱਲੇ।
ਛੱਡੋ।
ਸੋ ਚਲੋ ਬਈ, ਛੱਡੋ ਛੱਡੋ, ਰੋੜੇ ਨਹੀਂ ਮਾਰਨੇ ਕਿਸੇ ਨੇ ਕਿਸੇ ਦੇ। ਚਲੋ, ਬਹੁਤ ਧੰਨਵਾਦ ਤੁਹਾਡੀ, ਬਹੁਤ ਵੀਡੀਓ ਬਣ ਗਈ ਆ। ਚਲੋ ਜੀ, ਚਲੋ ਜੀ, ਚਲੋ ਜੀ, ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹਨੂੰ ਜਿਹਨੂੰ ਆਪਦਾ ਬਚਪਨ ਯਾਦ ਆਇਆ, ਉਹ ਕਮੈਂਟ ਵੀ ਜ਼ਰੂਰ ਕਰਿਆ ਜੇ। ਧੰਨਵਾਦ। ਖੁਸ਼ੀ ਦੇ ਪਲ ਸਾਰੇ ਸਾਂਝੇ ਕਰਿਆ ਕਰੋ, ਕਿਉਂਕਿ ਇਹ ਸਮਾਂ ਇੱਕ ਵਾਰੀ ਲੰਘ ਗਿਆ, ਦੁਬਾਰਾ ਵਾਪਸ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ। ਧੰਨਵਾਦ।